ਮੈਂ ਜਿਹੜੀ ਇੱਕ ਟਾਈਮ ਦੇ ਵਿੱਚ ਰਨਿੰਗ ਕੀਤੀ ਹੈ ਨਾ, 50 ਕਿਲੋਮੀਟਰ ਤੱਕ ਇੱਕ ਟਾਈਮ ਦੀ ਰਨਿੰਗ ਮੈਂ ਕਰ ਚੁੱਕਾ ਹਾਂ। ਤੇ 10 ਕਿਲੋਮੀਟਰ ਤੇ ਆਮ ਹੀ ਹੈ, ਮੈਂ 10 ਕਿਲੋਮੀਟਰ ਤੇ ਅਸੀਂ ਡੇਲੀ ਕਰ ਲੈਂਦੇ ਹਾਂ। ਹਰ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ ਫਿਟਨੈਸ ਦੇ ਵਾਸਤੇ। ਹਰ ਚੀਜ਼ ਦਾ ਬੰਦਾ ਧਿਆਨ ਰੱਖੇ, ਖਾਣ ਪੀਣ ਦਾ, ਫਾਸਟ ਫੂਡ ਨਾ ਲਵੇ, ਤਲੀਆਂ ਚੀਜ਼ਾਂ ਨਾ ਬੰਦਾ ਖਾਵੇ, ਆਪਣਾ ਕਿਸੇ ਪਾਸੇ ਧਿਆਨ ਨਾ ਦੇਵੇ, ਦੂਜੇ ਗਲਤ ਪਾਸੇ ਧਿਆਨ ਨਾ ਦੇਵੇ। 18 ਸਾਲ ਬਾਅਦ ਮੈਨੂੰ ਬੁਖਾਰ ਚੜ੍ਹਿਆ। ਅੱਛਾ। ਹੁਣ ਬੁਖਾਰ ਨਹੀਂ ਚੜ੍ਹਿਆ ਕਦੀ। 18 ਸਾਲ ਬਾਅਦ ਚੜ੍ਹਿਆ, ਉਹ ਵੀ ਇੱਕ ਦਿਨ ਚੜ੍ਹਿਆ, ਉਸ ਤੋਂ ਬਾਅਦ ਫਿਰ ਮੈਂ ਆਪਣਾ ਰੈਗੂਲਰ ਹੋ ਗਿਆ। ਪੇਨ ਕਿਲਰ ਨਹੀਂ ਖਾ ਕੇ ਦੇਖੀ ਅੱਜ ਤੱਕ ਜ਼ਿੰਦਗੀ ਦੇ ਵਿੱਚ, ਪੇਨ ਕਿਲਰ ਨਹੀਂ ਲਈ।
ਦਵਾਈ ਕੋਈ ਨਹੀਂ?
ਦਵਾਈ ਕੋਈ ਨਹੀਂ। ਰਾਤ ਨੂੰ ਬੈੱਡ ਤੇ ਮੈਂ 10 ਮਿੰਟ ਬਾਅਦ ਮੈਨੂੰ ਨੀਂਦ ਆ ਜਾਂਦੀ, 4, 5, 6 ਘੰਟੇ ਮੈਂ ਨੀਂਦ ਲੈ ਕੇ ਸਵੇਰੇ ਉੱਠ ਕੇ ਫਿਰ ਆ ਜਾਣਾ। ਆਪਣਾ ਜੇ ਗਰਾਊਂਡ ਦੇ ਨਾਲ ਜੁੜੇ ਰਹੋਗੇ ਤੇ ਨਸ਼ਿਆਂ ਤੋਂ ਬਚੇ ਰਹੋਗੇ। ਜਿਹੜਾ ਬੰਦਾ ਗਰਾਊਂਡ ਦੇ ਨਾਲ ਜੁੜ ਜਾਂਦਾ ਹੈ, ਉਹ ਨਸ਼ੇ ਦਾ ਆਦੀ ਨਹੀਂ ਹੁੰਦਾ। ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਹਾਂ ਕਿ ਬਈ ਖੇਡਾਂ ਨਾਲ ਜੁੜੋ, ਖੇਡਣ ਦੇ ਨਾਲ ਤੁਹਾਡੀ ਜ਼ਿੰਦਗੀ ਬਣਨੀ ਹੈ। ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਬਚੇ ਰਹੋਗੇ। ਖੇਡਾਂ ਨਾਲ ਜਿਹੜਾ ਬੱਚਾ ਜੁੜ ਜਾਂਦਾ, ਉਹ ਨਸ਼ਿਆਂ ਤੋਂ ਬਚਿਆ ਰਹਿੰਦਾ।
ਅੱਜ ਅਸੀਂ ਤੁਹਾਡੀ ਮੁਲਾਕਾਤ ਪੰਜਾਬ ਦੇ Milkha Singh ਦੇ ਨਾਲ ਕਰਾਉਣ ਜਾ ਰਹੇ ਹਾਂ। ਜੀ ਹਾਂ, ਉਹ Milkha Singh ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਫਲਾਈਂਗ ਸਿੱਖ ਨੇ। ਤਾਂ ਫਲਾਈਂਗ ਸਿੱਖ ਇਸ ਕਰਕੇ ਹੈ ਕਿ ਦੌੜ ਦੇ ਨਾਲ ਉਹਨਾਂ ਨੇ ਆਪਣੀ ਪਛਾਣ ਬਣਾਈ। 40 ਸਾਲ ਦੀ ਉਮਰ ਦੇ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਏ, ਲੇਕਿਨ ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਸੋਚਿਆ ਕਿ ਮੈਂ ਕੁਝ ਕਰਨਾ ਹੈ। ਤਾਂ ਅੱਜ 67 ਸਾਲ ਦੀ ਉਮਰ ਹੈ, ਤਾਂ ਰੋਜ਼ ਦੇ 10 ਕਿਲੋਮੀਟਰ, 20 ਕਿਲੋਮੀਟਰ ਤੱਕ ਦੀ ਵੀ ਰਨਿੰਗ ਲਗਾਉਂਦੇ ਨੇ। ਪੈਦਲ ਚਾਲ ਨਹੀਂ, ਰਨਿੰਗ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਅੰਮ੍ਰਿਤਸਰ ਦੇ ਸਰਦਾਰ ਸੁਰਜੀਤ ਸਿੰਘ ਹਨਾਂ ਦੀ, ਜੋ ਇਸ ਵੇਲੇ ਤੁਹਾਡੀ ਟੀਵੀ ਸਕਰੀਨ ਤੇ ਨੇ। ਤਾਂ 67 ਇਅਰਸ ਓਲਡ, ਓਲਡ ਕਹਿਣਾ ਖੈਰ ਗਲਤ ਹੋਏਗਾ। ਅਸੀਂ 67 ਸਾਲ ਦੇ ਇੱਕ ਨੌਜਵਾਨ ਦੇ ਨਾਲ ਇਸ ਵੇਲੇ ਗੱਲ ਕਰਦੇ ਪਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਹੈਲਦੀ ਫਿਗਰ ਦੇ ਨਾਲ ਸਾਡੇ ਵਿੱਚ ਮੌਜੂਦ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੁਮਿਤ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਸੁਮਿਤ ਜੀ, ਫਸਟ ਕਲਾਸ ਜੀ।
ਤਿਆਰੀ ਹੈ ਫਿਰ ਪੂਰੀ ਅੱਜ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਰੈਡੀ ਹਾਂ ਜੀ।
ਅੱਛਾ।
ਹਾਂਜੀ।
ਖਿੱਚਿਆ ਕੰਮ ਪੂਰਾ?
ਹਾਂਜੀ, ਹਾਂਜੀ, ਬਿਲਕੁਲ ਜੀ।
ਅੱਛਾ, ਥੋੜ੍ਹਾ ਸਾ ਜਾਣਨਾ ਚਾਹਾਂਗੇ, ਕਿਵੇਂ ਦੌੜ ਲੈਂਦੇ ਹੋ, ਪਹਿਲੇ ਤਾਂ ਕਿੰਨਾ ਕੁ ਦੌੜ ਲੈਂਦੇ ਹੋ?
ਦੇਖੋ ਜੀ, ਮੈਂ ਜਿਹੜੀ ਇੱਕ ਟਾਈਮ ਦੇ ਵਿੱਚ ਰਨਿੰਗ ਕੀਤੀ ਹੈ ਨਾ, 50 ਕਿਲੋਮੀਟਰ ਤੱਕ ਇੱਕ ਟਾਈਮ ਦੀ ਰਨਿੰਗ ਮੈਂ ਕਰ ਚੁੱਕਾ ਹਾਂ। ਜੀ। ਉਹਦਾ ਮੇਰਾ ਟਾਈਮ 6.5 ਘੰਟੇ ਆਇਆ ਸੀ। ਇਸ ਤੋਂ ਪਹਿਲੇ ਮੈਂ ਫੁੱਲ ਮੈਰਾਥਨ ਕੀਤੀ ਸੀ ਦਿੱਲੀ, ਜਵਾਹਰ ਲਾਲ ਨਹਿਰੂ ਸਟੇਡੀਅਮ ਵਿੱਚ। ਜੀ। ਉਹ ਮੇਰਾ 5 ਘੰਟੇ ਤੇ 20 ਮਿੰਟ ਟਾਈਮ ਆਇਆ ਸੀ। ਜੀ। ਫੁੱਲ ਮੈਰਾਥਨ ਕੀਤੀ ਸੀ, ਕੋਈ ਰੁਕਾਵਟ ਨਹੀਂ, ਕੰਪਲੀਟ ਕੀਤੀ ਸੀ ਮੈਂ। ਔਰ ਹਾਫ ਮੈਰਾਥਨ ਮੈਂ ਬਹੁਤ ਕਰ ਚੁੱਕਾ ਹਾਂ, 21 ਕਿਲੋਮੀਟਰ ਮੈਂ ਬਹੁਤ ਕਰ ਚੁੱਕਾ ਹਾਂ। ਤੇ 10 ਕਿਲੋਮੀਟਰ ਤੇ ਆਮ ਹੀ ਹੈ, ਮੈਂ 10 ਕਿਲੋਮੀਟਰ ਤੇ ਅਸੀਂ ਡੇਲੀ ਕਰ ਲੈਂਦੇ ਹਾਂ। ਕੋਈ ਸਮੱਸਿਆ ਨਹੀਂ ਸਾਨੂੰ ਕਿਸੇ ਤਰ੍ਹਾਂ ਦੀ ਵੀ ਅੱਜ ਤੱਕ।
ਅੱਛਾ, 10 ਕਿਲੋਮੀਟਰ ਤੇ ਡੇਲੀ?
ਹਾਂਜੀ, ਹਾਂਜੀ, ਹਾਂਜੀ।
ਰਨਿੰਗ ਕਿ ਪੈਦਲ ਚਾਲ?
ਰਨਿੰਗ, ਰਨਿੰਗ, ਰਨਿੰਗ ਜੀ, ਰਨਿੰਗ।
ਅੱਛਾ ਜੀ।
ਹਾਂਜੀ।
ਅੱਛਾ, ਤੇ ਸਰ, ਇਹ ਕਿੰਨੇ ਮੈਡਲ ਬਹੁਤ ਨੇ ਤੁਹਾਡੇ ਕੋਲ?
ਹਾਂਜੀ, ਮੈਡਲ ਨੇ, ਸਰਟੀਫਿਕੇਟ ਨੇ, ਜਿੰਨੇ ਲਗਾਏ ਨੇ ਅੱਜ ਤੱਕ, ਸਾਰੇ ਮੈਡਲ ਸਰਟੀਫਿਕੇਟ ਮੇਰੇ ਪਾਸ ਨੇ, ਮੌਜੂਦ ਨੇ।
ਤਾਂ ਇਹ ਸਫ਼ਰ ਦੀ ਸ਼ੁਰੂਆਤ ਕਿਵੇਂ ਹੋਈ ਹੈ? ਇੱਕ ਪਹਿਲੀ ਗੱਲ ਤਾਂ ਤੁਸੀਂ ਇੱਕ ਵਪਾਰੀ ਹੋ, ਤੁਸੀਂ ਪਿੱਛੋਂ ਪਿਛੋਕੜ ਤੁਹਾਡਾ ਕੋਈ ਖੇਡਾਂ ਦਾ ਨਹੀਂ ਹੈ, ਇੱਕ ਹੁੰਦਾ ਖਿਡਾਰੀ ਦਾ ਪੁੱਤ ਹੁੰਦਾ ਹੈ, ਤੁਸੀਂ ਇੱਕ ਵਪਾਰੀ ਪੁੱਤ ਹੋ।
ਹਾਂਜੀ, ਹਾਂਜੀ। ਦੇਖੋ ਜੀ, ਇਹ ਤੇ ਵਾਕ ਤੇ ਮੈਂ ਸ਼ੁਰੂ ਤੋਂ ਕਰਦਾ ਹੀ ਸੀ, ਥੋੜ੍ਹੀ ਬਹੁਤੀ ਵਾਕ ਕਰ ਲਈ ਦੀ ਸੀ। ਤੇ 1997 ਵਿੱਚ ਮੇਰੀ ਸਿਸਟਰ ਦੀ ਮੈਰਿਜ ਸੀ। ਉਹ ਮੈਰਿਜ ਤੋਂ ਪਹਿਲੇ ਹੀ ਮੈਂ ਵਾਕ ਕਰਦਾ ਸੀ। ਤੇ ਉਸ ਤੋਂ ਬਾਅਦ ਕੋਈ ਥੋੜ੍ਹਾ ਜਿਹਾ ਜਦੋਂ ਮੈਰਿਜ ਸੀ ਤੇ ਉਸ ਤੋਂ ਬਾਅਦ ਕੋਈ ਥੋੜ੍ਹਾ ਜਿਹਾ ਥਕਾਵਟ ਵਗੈਰਾ ਜ਼ਿਆਦਾ ਮਹਿਸੂਸ ਹੋਈ ਤੇ ਉਦੋਂ ਮੇਰਾ weight ਵੀ 92 kg ਸੀ। ਤੇ ਚਲੋ ਰੈਗੂਲਰ ਰਹੇ ਆਂ, ਕਰਦੇ ਰਹੇ ਆਂ ਵਾਕ ਵੂਕ। ਤੇ ਉਸ ਤੋਂ ਬਾਅਦ ਕੋਈ ਥੋੜ੍ਹਾ ਜਿਹਾ 5-7 ਦਿਨ ਲਗਾਤਾਰ ਨਾ ਕੌਫੀ ਪੀਤੀ ਗਈ। ਕੌਫੀ ਘਰ ਬਚੀ ਸੀ ਤੇ ਘਰ ਦੇ ਚਲ ਕੌਫੀ ਸ਼ੋਪ ਤੇ ਕੌਫੀ ਭੇਜ ਦਿੰਦੇ, ਕੌਫੀ ਪੀਣੀ ਸ਼ੁਰੂ ਕਰਤੀ। 5 ਦਿਨ ਕੌਫੀ ਪੀਤੀ ਤੇ ਬੋਡੀ ਤੇ ਥੋੜ੍ਹੇ ਸਟੈਪ ਸਟੈਪ ਆ ਗਏ। ਪ੍ਰੋਬਲਮ ਮੈਨੂੰ ਪਹਿਲੇ ਕੋਈ ਨਹੀਂ ਸੀ ਕਿਸੇ ਤਰ੍ਹਾਂ ਦੀ ਵੀ, ਤੇ ਸਟੈਪ ਸਟੈਪ ਆਏ। ਮੈਂ ਕਿਹਾ ਇਹ ਕੀ ਹੋ ਗਿਆ, ਕਦੀ ਹੋਈ ਨਹੀਂ ਸਾਨੂੰ ਸਮੱਸਿਆ ਇਹੋ ਜਿਹੀ। ਮੈਂ ਸਕਿਨ ਸਪੈਸ਼ਲਿਸਟ ਨੂੰ ਦਿਖਾਇਆ ਲਾਂਸ ਰੋਡ ਤੇ, ਉਹਨੇ ਮੇਰੇ ਸਾਰੇ ਟੈਸਟ ਲਏ, ਕਹਿੰਦਾ ਟੈਸਟ ਤੁਹਾਡੇ ਇਸ ਵੇਲੇ ਬਿਲਕੁਲ ਓਕੇ ਨੇ, ਬਸ ਤੁਸੀਂ ਬਚੇ ਹੋ, ਇਸ ਵੇਲੇ ਸਾਰੀਆਂ ਚੀਜ਼ਾਂ ਤੁਹਾਡੀਆਂ ਬਾਰਡਰ ਲਾਈਨ ਤੇ ਨੇ। ਅੱਛਾ। ਇੱਕ ਗੱਲ ਤੁਹਾਨੂੰ ਦੱਸ ਦਿੰਦੇ ਕਿ ਤੁਸੀਂ ਵਾਕ ਨਹੀਂ ਛੱਡਣੀ, ਵਾਕ ਤੁਸੀਂ ਰੈਗੂਲਰ ਕਰਨੀ।
ਉਸ ਵੇਲੇ ਪਤਾ ਲੱਗ ਗਿਆ ਸੀ ਕਿ ਮਾੜਾ ਟਾਈਮ ਸ਼ੁਰੂ ਹੋਣ
ਹਾਂ, ਪਤਾ ਲੱਗ ਗਿਆ। ਹਾਂ, ਮਾੜਾ ਟਾਈਮ ਸ਼ੁਰੂ ਹੋਣ ਲੱਗਾ। 40 ਸਾਲ ਦੀ ਏਜ ਸੀ ਉਦੋਂ ਮੇਰੀ। ਮੈਂ ਕਿਹਾ ਇਹ ਤੇ ਬਹੁਤ ਹੀ ਵਧੀਆ ਹੈ ਕਿ ਜਿਹੜਾ ਮੇਰੇ ਨਾਲ ਹਾਦਸਾ ਹੋਇਆ ਤੇ ਮੈਂ ਡਾਕਟਰ ਕੋਲ ਪਹੁੰਚ ਗਿਆ, ਨਾ ਹਾਦਸਾ ਹੁੰਦਾ ਮੈਂ ਪਹੁੰਚਣਾ ਨਹੀਂ ਸੀ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮੈਂ ਬੈੱਡ ਤੇ ਬਹਿ ਜਾਣਾ ਸੀ। ਹਾਂ। ਤੇ ਮੈਂ ਉਸ ਤੋਂ ਬਾਅਦ ਇੰਨਾ ਕੋਈ ਇੰਪ੍ਰੈਸ ਹੋਇਆ, ਮੈਂ ਕਿਹਾ ਨਹੀਂ, ਵਾਕ ਨਹੀਂ ਛੱਡਣੀ। ਮੇਰਾ 92 kg weight ਸੀ, ਮੈਂ ਰਨਿੰਗ ਵੇਟ ਵਾਕ ਸ਼ੁਰੂ ਕਰਤੀ ਕਰਨੀ, ਹੌਲੀ ਹੌਲੀ ਮੈਂ ਰਨਿੰਗ ਸ਼ੁਰੂ ਕਰਤੀ। 5 ਕਿਲੋਮੀਟਰ ਰਨਿੰਗ ਮੈਂ ਆਰਾਮ ਨਾਲ ਕਰ ਲੈਂਦਾ ਸੀ। ਪਰ ਉਸ ਤੋਂ ਬਾਅਦ ਇੱਕ ਯੂਨੀਵਰਸਿਟੀ ਵਿੱਚ ਮਾਸਟਰ ਗੇਮ ਦਾ ਆਇਆ ਕੰਪੀਟੀਸ਼ਨ, ਉੱਥੇ ਮੈਂ 10 ਕਿਲੋਮੀਟਰ ਰਨਿੰਗ ਮੇਰੇ ਦੋਸਤਾਂ ਨਾਲ ਭਰਤੀ, ਅਸੀਂ 10 ਕਿਲੋਮੀਟਰ ਰਨਿੰਗ ਉੱਥੇ ਕਰ ਲਈ। ਉੱਥੇ ਮੇਰੀ ਫੋਰਥ ਪੋਜੀਸ਼ਨ ਆਈ ਉਸ ਟਾਈਮ। ਉਹ 1 ਘੰਟਾ 5-7 ਮਿੰਟ 'ਚ ਮੈਂ ਉਦੋਂ ਲਗਾ ਲਈ। ਬਸ ਉਸ ਤੋਂ ਬਾਅਦ ਮੇਰਾ ਸਫ਼ਰ ਸ਼ੁਰੂ ਹੋ ਗਿਆ। 2014 ਤੋਂ ਮੈਂ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ। ਅੱਜ ਮੈਨੂੰ 10 ਸਾਲ ਹੋ ਗਏ ਨੇ ਪਾਰਟੀਸਪੇਟ ਕਰਦਿਆਂ, 10-11 ਸਾਲ ਹੋ ਗਏ ਨੇ ਇਹ ਕੰਪੀਟੀਸ਼ਨ 'ਚ, ਮੈਰਾਥਨ 'ਚ ਜਾਣ ਦਾ, ਭਾਗ ਲਿਆ।
ਪੂਰੇ ਇੰਡੀਆ 'ਚ?
ਹਾਂ, ਪੂਰੇ ਇੰਡੀਆ, ਪੰਜਾਬ ਵਿੱਚ ਤੇ ਤਕਰੀਬਨ ਦਿੱਲੀ ਤੱਕ, ਗੁੜਗਾਉਂ ਤੱਕ ਮੈਂ ਮਤਲਬ ਹੋਇਆ।
ਅੱਛਾ, ਵਾਧੂ ਇਨਾਮ।
ਹਾਂ, ਹਾਂਜੀ, ਹਾਂਜੀ, ਮੇਰੇ ਕੋਲ ਸਭ ਸਰਟੀਫਿਕੇਟ ਨੇ, ਮੈਡਲ ਨੇ। 21 ਕਿਲੋਮੀਟਰ, 10 ਕਿਲੋਮੀਟਰ ਵਿੱਚ ਕੰਪੀਟੀਸ਼ਨ ਮੇਰੀ, ਜਿੱਥੇ ਮੈਂ ਗਿਆ ਮੈਂ ਪੋਜੀਸ਼ਨ ਲੈ ਕੇ ਹੀ ਆਇਆ, ਕੋਈ ਸੈਕੰਡ ਜਾਂ ਫਸਟ ਪੋਜੀਸ਼ਨ ਮੇਰੀ ਅੱਜ ਮੇਰੀ 67 ਸਾਲ ਹੋਣ ਵਾਲੀ ਹੈ ਜੀ, 2 ਕੁ ਮਹੀਨੇ ਘੱਟ ਨੇ।
ਅੱਜ ਉਮਰ ਕਿੰਨੀ ਹੈ? ਅੱਛਾ।
ਹਾਂਜੀ।
ਅੱਛਾ, ਹੁਣ ਮੈਂ ਇੱਕ ਦੋ ਤਿੰਨ ਸਵਾਲ ਕਰਾਂਗਾ ਕਿ ਆਖਿਰਕਾਰ ਫਿਟਨੈਸ ਫਿਰ ਕਿਵੇਂ ਸੈੱਟ ਕਰਦੇ? ਕਹਿੰਦੇ ਨੇ ਕਿ ਬੜਾ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਏਜ ਦੇ ਮੁਤਾਬਕ ਫਰਕ ਤੇ ਪੈ ਜਾਂਦਾ।
ਦੇਖੋ ਜੀ, ਹਰ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ ਫਿਟਨੈਸ ਦੇ ਵਾਸਤੇ। ਹਰ ਚੀਜ਼ ਦਾ ਬੰਦਾ ਧਿਆਨ ਰੱਖੇ, ਖਾਣ ਪੀਣ ਦਾ, ਫਾਸਟ ਫੂਡ ਨਾ ਲਵੇ, ਤਲੀਆਂ ਚੀਜ਼ਾਂ ਨਾ ਬੰਦਾ ਖਾਵੇ, ਆਪਣਾ ਕਿਸੇ ਪਾਸੇ ਧਿਆਨ ਨਾ ਦੇਵੇ, ਦੂਜੇ ਗਲਤ ਪਾਸੇ ਧਿਆਨ ਨਾ ਦੇਵੇ, ਗਰਾਊਂਡ ਆਵੇ, ਬੱਚੇ ਸਾਡੇ ਨਾਲ ਆਉਂਦੇ ਨੇ, ਬੱਚਿਆਂ ਨੂੰ ਅਸੀਂ ਪ੍ਰੈਕਟਿਸ ਵੀ ਕਰਾਉਂਦੇ ਹਾਂ ਨਾਲ। ਤੇ ਫ੍ਰੀ ਆਫ ਕੋਸਟ ਪ੍ਰੈਕਟਿਸ ਕਰਾਉਂਦੇ, ਬੱਚੇ ਆਉਂਦੇ ਨੇ। ਅੱਜ ਬੱਚੇ ਜਿਹੜੇ ਸਾਡੇ ਨਾਲ ਪ੍ਰੈਕਟਿਸ ਕਰਦੇ ਨੇ, ਕਾਫੀ ਪੰਜਾਬ ਪੁਲਿਸ ਵਿੱਚ ਵੀ ਭਰਤੀ ਹੋਏ ਨੇ, ਆਰਮੀ ਵਿੱਚ ਵੀ ਭਰਤੀ ਹੋਏ ਨੇ।
Free of cost?
ਹਾਂਜੀ, ਹਾਂਜੀ, ਕੁਛ ਨਹੀਂ ਜੀ, ਬੱਚਿਆਂ ਨੂੰ ਚਲੋ ਟ੍ਰੇਨਿੰਗ ਦੇਈ ਦੀ। ਆਪਾਂ ਨੂੰ ਸ਼ੌਂਕ ਹੈ ਜੀ ਇਹ। ਸ਼ੌਂਕ ਹੈ, ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ। ਅਸੀਂ ਆਉਂਦੇ ਹਾਂ, ਬੱਚੇ ਸਾਨੂੰ ਸਵੇਰੇ ਜਗਾ ਦਿੰਦੇ, 4, 4:30 ਵਜੇ ਅਸੀਂ ਆ ਜਾਂਦੇ ਗਰਾਊਂਡ, ਬੱਚੇ ਨਾਲ ਆ ਜਾਂਦੇ ਤੇ ਉਹਨਾਂ ਨਾਲ ਆਪਣਾ ਬੜਾ ਸੋਹਣਾ 2 ਘੰਟੇ, 1.5, 2 ਘੰਟੇ ਸਾਡੇ ਪਾਸ ਹੋ ਜਾਂਦੇ ਨੇ।
ਅੱਛਾ, ਇੱਕ ਹੋਰ ਸਵਾਲ ਕਿ ਕੋਈ ਗੋਡੇ ਦੀ ਦਰਦ, ਕੋਈ BP, ਕੋਈ ਸ਼ੂਗਰ, ਅੱਜ ਕੱਲ੍ਹ ਤਾਂ ਕਹਿੰਦੇ ਆ ਘਰ ਦੀ ਇੱਕ ਤਰ੍ਹਾਂ ਦੇ ਗਹਿਣੇ ਬਣ ਗਏ, ਇੱਕ ਤਾਂ ਬਿਮਾਰੀਆਂ ਸੀ, ਲੇਕਿਨ ਅੱਜ ਕੱਲ੍ਹ ਅਸੀਂ ਲੋਕਾਂ ਨੇ ਗਹਿਣੇ ਬਣਾ ਲਏ ਆ।
ਪਤਾ ਗੱਲ ਕੀ ਹੈਗੀ ਹੈ? ਵੇਖੋ, ਮੈਨੂੰ 18 ਸਾਲ ਬਾਅਦ ਹੁਣ ਪਿੱਛੇ ਥੋੜ੍ਹਾ ਜਿਹਾ ਨਾ, ਜਦੋਂ ਇਹ ਚੱਲਿਆ ਸੀ ਆਪਣਾ ਚਿਕਨਗੁਨੀਆ ਜਿਹਾ, ਉਦੋਂ ਮੈਨੂੰ ਇੱਕ ਦਿਨ ਟੈਂਪਰੇਚਰ ਹੋਇਆ, ਮੈਂ ਥੋੜ੍ਹੀ ਜਿਹੀ ਮੈਡੀਸਨ ਲਈ, 18 ਸਾਲ ਬਾਅਦ ਮੈਨੂੰ ਬੁਖਾਰ ਚੜ੍ਹਿਆ। ਅੱਛਾ। ਹੁਣ ਬੁਖਾਰ ਨਹੀਂ ਚੜ੍ਹਿਆ ਕਦੀ, 18 ਸਾਲ ਬਾਅਦ ਚੜ੍ਹਿਆ, ਉਹ ਵੀ ਇੱਕ ਦਿਨ ਚੜ੍ਹਿਆ, ਉਸ ਤੋਂ ਬਾਅਦ ਫਿਰ ਮੈਂ ਆਪਣਾ ਰੈਗੂਲਰ ਹੋ ਗਿਆ।
ਅੱਛਾ, ਕੋਈ
ਤੇ ਮੈਨੂੰ ਜ਼ਰੂਰਤ ਨਹੀਂ ਪਈ ਕਦੀ ਮੈਡੀਸਨ ਦੀ। ਮਹਾਰਾਜ ਦੀ ਕਿਰਪਾ ਨਾਲ, ਮੈਂ ਡਰ ਕੇ ਕਹਿੰਦਾ ਮਹਾਰਾਜ ਤੋਂ, ਮੈਨੂੰ ਮਤਲਬ ਮੈਡੀਸਨ ਦੀ ਜ਼ਰੂਰਤ ਨਹੀਂ। ਮੈਂ ਕਦੇ ਟੇਬਲੇਟ ਪੇਨ ਕਿਲਰ ਨਹੀਂ ਖਾ ਕੇ ਦੇਖੀ ਅੱਜ ਤੱਕ ਜ਼ਿੰਦਗੀ ਦੇ ਵਿੱਚ, ਪੇਨ ਕਿਲਰ ਨਹੀਂ ਲਈ।
ਦਵਾਈ ਕੋਈ ਨਹੀਂ?
ਦਵਾਈ ਕੋਈ ਨਹੀਂ। ਰਾਤ ਨੂੰ ਬੈੱਡ ਤੇ ਮੈਂ 10 ਮਿੰਟ ਬਾਅਦ ਮੈਨੂੰ ਨੀਂਦ ਆ ਜਾਂਦੀ, 4, 5, 6 ਘੰਟੇ ਮੈਂ ਨੀਂਦ ਲੈ ਕੇ ਸਵੇਰੇ ਉੱਠ ਕੇ ਫਿਰ ਆ ਜਾਣਾ।
ਅੱਛਾ, ਤੇ ਇਹ ਮਤਲਬ ਕੋਈ ਪਰਮਾਤਮਾ ਦੀ ਮਿਹਰ ਹੈ। ਤਾਂ ਖਾਣਾ ਪੀਣਾ ਫਿਰ ਕਿੱਦਾਂ ਦਾ ਰੱਖਿਆ?
ਖਾਣਾ ਪੀਣਾ ਬਿਲਕੁਲ ਸਿੰਪਲ ਰੱਖਿਆ ਜੀ ਮੈਂ। ਆਪਣਾ ਦੁੱਧ, ਦਹੀਂ, ਲੱਸੀ ਲਈ ਦੀ ਹੈ, ਆਪਣਾ ਫਰੂਟ ਲਈ ਦਾ ਹੈ। ਤੇ ਕੋਈ ਜ਼ਿਆਦਾ ਪੇਟ ਭਰ ਕੇ ਨਹੀਂ ਕੋਈ ਵੀ ਚੀਜ਼ ਖਾਈ ਦੀ, ਮਤਲਬ ਪੇਟ ਭੁੱਖ ਰੱਖ ਕੇ ਹੀ ਖਾਈ ਦੀ ਹਰ ਚੀਜ਼। ਤੇ ਬੜੇ ਸੈੱਟ ਹੈਗੇ ਆ, ਕੋਈ
ਪਰ ਜਦੋਂ ਦੇਖਦੇ ਆ, ਜਦੋਂ ਤੁਸੀਂ ਬੱਚਿਆਂ ਦੇ ਨਾਲ ਦੌੜਦੇ ਹੋ ਤਾਂ ਬੱਚੇ ਪਿੱਛੇ ਰਹਿ ਜਾਂਦੇ ਆ, ਤੁਸੀਂ ਅੱਗੇ ਭੱਜ ਜਾਂਦੇ ਹੋ, ਤਾਂ ਉਸ ਵੇਲੇ ਕਿੱਦਾਂ ਫੀਲ ਹੁੰਦਾ ਹੈ?
ਬਸ ਜੀ, ਬੱਚਿਆਂ ਨੂੰ ਲਈਦਾ ਨਾਲ ਏ, ਬੱਚਿਆਂ ਨੂੰ ਕਹੀਦਾ ਕਿ ਤੁਸੀਂ ਵੀ ਮਤਲਬ ਆਪਣੇ ਆਪ ਨੂੰ ਫਿੱਟ ਰੱਖੋ, ਜਿਵੇਂ ਤੁਹਾਨੂੰ ਕਹਿੰਦੇ ਆ ਉਵੇਂ ਚੱਲੋ, ਮਤਲਬ ਫਾਸਟ ਫੂਡ ਤੋਂ ਪਰਹੇਜ਼ ਕਰੋ। ਬੱਚੇ ਤੁਹਾਨੂੰ ਪਤਾ ਹੈ ਫਾਸਟ ਫੂਡ ਵੀ ਖਾਂਦੇ ਨੇ ਅੱਜ ਕੱਲ੍ਹ, ਇਹਨਾਂ ਨੂੰ ਬੜਾ ਸਮਝਾਈਦਾ ਹੈ। ਦੇਖੋ, ਜਿਹੜਾ ਤੇ ਸਪੋਰਟਸਮੈਨ ਹੁੰਦਾ ਹੈ, ਉਹ ਤੇ ਉਹਨੂੰ ਇੱਕ ਇਹ ਸਮਝੋ ਨਸ਼ਾ ਹੀ ਲੱਗਾ ਹੁੰਦਾ ਹੈ। ਦੂਜੇ ਨਸ਼ਿਆਂ ਤੋਂ ਬਚਿਆ ਹੁੰਦਾ ਹੈ। ਮੈਨੂੰ ਤੇ ਇਸੇ ਚੀਜ਼ ਦਾ ਨਸ਼ਾ ਜੀ, ਆਪਣਾ ਰਨਿੰਗ ਕਰਨੀ ਗਰਾਊਂਡ ਦਾ, ਆਪਣਾ ਬੱਚਿਆਂ ਨਾਲ ਲੈਣਾ, ਵਾਕ ਕਰਨੀ, ਇਹੀ ਨਸ਼ਾ ਸਾਡਾ।
ਅੱਛਾ, ਜਿਸ ਦਿਨ ਨਾ ਆਣਾ, ਕਿਤੇ ਬਾਈ ਚਾਂਸ ਗਲਤੀ ਨਾਲ ਛੁੱਟੀ ਵੱਜ ਜੇ ਤੇ ਕਿੱਦਾਂ ਦਾ ਲੱਗਦਾ?
ਉਹ ਬਸ ਸਾਰਾ ਦਿਨ ਐਂ ਲੱਗਦਾ ਜਿਵੇਂ ਕੁਛ ਗੁਆਚ ਗਿਆ ਜੀ, ਅੱਜ ਕੁਛ ਕੀਤਾ ਹੀ ਕੁਛ ਨਹੀਂ। ਅੱਛਾ। ਹਾਂਜੀ, ਹਾਂਜੀ। ਤੇ ਉਹ ਗਰਾਊਂਡ ਆ ਕੇ ਬੜਾ ਮਤਲਬ ਬੱਚਿਆਂ ਨੂੰ ਮਿਲੀਦਾ ਗਿਲੀਦਾ, ਬੜਾ ਮਨ ਪ੍ਰਸੰਨ ਸਾਰਾ ਦਿਨ ਹੈ।
ਅੱਛਾ, ਇਸ ਉਮਰ
ਹੈਪੀ, ਹੈਪੀ, ਹੈਪੀ ਮਾਈਂਡ ਰਹਿੰਦਾ ਸਾਰਾ ਦਿਨ, ਹੈਪੀ, ਖੁਸ਼ ਰਹਿੰਦਾ। ਹਾਂਜੀ, ਹਾਂਜੀ, ਹਾਂਜੀ।
ਅੱਛਾ, ਤੇ ਸਰ, ਇਹ ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਕੀਤੀ ਹੈ, ਆਪਣੇ ਆਪ ਹੀ ਦੌੜਨਾ ਸ਼ੁਰੂ ਹੋਏ, ਕੀ ਸਮਝਦੇ ਹੋ ਕਿ ਪੰਜਾਬ ਵੈਸੇ ਹੀ ਆਪਣੀ ਸਪੋਰਟਸ ਕਰਕੇ ਜਾਣਿਆ ਜਾਂਦਾ ਸੀ, ਅੱਜ ਪੰਜਾਬ ਪਿਛੜਦਾ ਜਾ ਰਿਹਾ?
ਹਾਂਜੀ, ਦੇਖੋ ਜੀ, ਉਹਦੇ 'ਚ ਇਹ ਵੇ ਕਿ ਸਾਡੀ ਗੌਰਮੈਂਟ ਵੱਲੋਂ ਕੋਈ ਇੰਨੀਆਂ ਸਹੂਲਤਾਂ ਨਹੀਂ ਮਿਲਦੀਆਂ ਸਪੋਰਟਸਮੈਨ ਨੂੰ। ਸਪੋਰਟਸਮੈਨ ਆਉਂਦਾ ਇੱਥੇ, ਸਾਲ 2 ਸਾਲ ਲਾਉਂਦਾ, ਉਹ ਵੇਖਦਾ ਕੋਈ ਗਰਾਊਂਡਾਂ ਵੀ ਅੱਜ ਕੱਲ੍ਹ ਇੰਨੀਆਂ ਵਧੀਆ ਨਹੀਂ ਹੈਗੀਆਂ, ਜਿਹਦੇ ਕਰਕੇ ਬੱਚੇ ਪਿੱਛੇ ਹਟ ਜਾਂਦੇ ਨੇ। ਤੇ ਬੱਚਿਆਂ ਨੂੰ ਅਸੀਂ ਤੇ ਇਹੋ ਹੀ ਸਮਝਾਈਦਾ ਕਿ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣਾ ਜੇ ਗਰਾਊਂਡ ਦੇ ਨਾਲ ਜੁੜੇ ਰਹੋਗੇ ਤੇ ਨਸ਼ਿਆਂ ਤੋਂ ਬਚੇ ਰਹੋਗੇ। ਜਿਹੜਾ ਬੰਦਾ ਗਰਾਊਂਡ ਦੇ ਨਾਲ ਜੁੜ ਜਾਂਦਾ ਹੈ, ਉਹ ਨਸ਼ੇ ਦਾ ਆਦੀ ਨਹੀਂ ਹੁੰਦਾ। ਇਹ ਮੈਂ ਚੈਲੰਜ ਨਾਲ ਇਹ ਗੱਲ ਕਹਿ ਸਕਦਾ ਤੁਹਾਨੂੰ।
ਅੱਛਾ, ਇਸ ਉਮਰ ਤੇ ਜਿਸ ਤਰ੍ਹਾਂ ਕੋਈ ਵੀਕਨੈਸ ਵਗੈਰਾ ਆਉਂਦੀ ਹੈ ਤਾਂ ਇੰਨਾ ਦੌੜਦੇ ਹੋ, ਵੀਕਨੈਸ ਨਹੀਂ ਆ ਜਾਂਦੀ?
ਨਹੀਂ, ਠੀਕ ਹੈ, ਬੋਡੀ ਆਪਣਾ ਤੁਹਾਨੂੰ ਦੱਸਿਆ, ਪਰਹੇਜ਼ ਰੱਖਣਾ ਹੁੰਦਾ ਹਰ ਚੀਜ਼ ਦਾ,
ਖਾਂਦੇ ਕੀ ਹੋ? ਖਾਣਾ ਸਾਨੂੰ ਵੀ ਦੱਸ ਦਿਓ, ਲੋਕ ਜਿਹੜੇ ਕੈਮਰੇ ਤੇ ਬੈਠੇ ਨੇ ਉਹ ਵੀ ਸ਼ਾਇਦ ਤੁਹਾਡੀ ਕੋਈ ਗੱਲ ਮੰਨ ਲੈਣ।
<laughs> ਨਹੀਂ ਬਸ ਜੀ, ਸਾਦਾ ਭੋਜਨ ਲਈਦਾ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਰੱਖਿਆ, ਕੋਈ ਐਬ ਨਹੀਂ ਰੱਖਿਆ ਕਿਸੇ ਤਰ੍ਹਾਂ ਦਾ ਕਿ ਨਹੀਂ ਜੀ ਇਹ ਚੀਜ਼ ਖਾਣੀ ਖਾਣੀ ਹੈ। ਤੇ ਆਪਣਾ ਸਵੇਰੇ ਉੱਠੀਦਾ, ਮਹਾਰਾਜ ਦਾ ਨਾਂ ਲਈਦਾ, ਪਰਮਾਤਮਾ ਦਾ ਨਾਂ ਲੈ ਕੇ ਹੀ ਖਾਈ ਪੀਦਾ ਜੋ ਵੀ ਖਾਣਾ
ਵਾਹਿਗੁਰੂ ਦੇ ਨਾਂ ਦੇ ਨਾਲ ਜ਼ਿੰਦਗੀ ਸ਼ੁਰੂ ਕਰੀਦੀ ਤੇ ਉਹਦੇ ਨਾਲ
ਹਾਂ, ਤੇ ਆਪਣਾ ਗਰਾਊਂਡ ਆਈਦਾ ਤੇ ਰਾਤ ਨੂੰ ਕਿੱਤੇ ਵੱਲੋਂ ਮੈਂ ਬਿਜ਼ਨਸਮੈਨ ਹਾਂ, ਸਾਰਾ ਦਿਨ ਆਪਣਾ ਸ਼ੋਪ ਬਿਜ਼ਨਸ ਕਰਕੇ ਆਪਣਾ ਆਰਾਮ ਨਾਲ।
ਅੱਛਾ, ਥਕਾਵਟ ਨਹੀਂ ਹੋ ਜਾਂਦੀ? ਬੰਦਾ ਕਹਿੰਦਾ ਇੰਨਾ ਥੱਕ ਜਾਂਦਾ ਬੰਦਾ ਤੇ ਬਿਸਤਰੇ
ਨਹੀਂ, ਉਹ ਬਸ ਇਸ ਤਰ੍ਹਾਂ ਜੀ, ਇਹ ਜਿਹੜੀ ਚੀਜ਼ ਅਸੀਂ ਗਰਾਊਂਡ ਤੇ ਚਾਹੁੰਦੇ ਹਾਂ ਨਾ, ਇਹੀ ਤੇ ਸਾਨੂੰ ਇੱਕ ਬਚਾ ਕੇ ਰੱਖਿਆ ਹੈ। ਇਹੀ ਤੇ ਸਾਨੂੰ ਮਤਲਬ ਜਦੋਂ ਅਸੀਂ ਲੇਟਦੇ ਹਾਂ, ਸਾਨੂੰ 10-15 ਮਿੰਟ ਬਾਅਦ ਨੀਂਦ ਆ ਜਾਂਦੀ ਹੈ। ਜੇ ਅਸੀਂ ਇਹ ਨਾ ਲਾਈਏ ਤੇ ਫਿਰ ਅਸੀਂ ਦਵਾਈਆਂ ਦਾ ਸ਼ਿਕਾਰ ਹੋ ਜਾਈਏ।
ਨਹੀਂ, 50 ਕਿਲੋਮੀਟਰ ਦੌੜਨਾ ਬਹੁਤ ਟਫ ਹੈ।
ਉਹ ਵੇਖੋ ਜੀ, 50 ਕਿਲੋਮੀਟਰ ਅਸੀਂ ਮਤਲਬ ਦੌੜ ਚੁੱਕੇ ਹਾਂ, ਫੁੱਲ ਮੈਰਾਥਨ 42 ਕਿਲੋਮੀਟਰ ਲਾ ਚੁੱਕੇ ਹਾਂ।
ਐਵਰੇਜ ਰੋਜ਼ ਕਿੰਨਾ ਦੌੜਦੇ?
ਐਵਰੇਜ ਸਾਡੀ ਇਸ ਵੇਲੇ ਗਰਮੀ ਬਹੁਤ ਹੈ, ਇਸ ਵੇਲੇ 8-10 ਕਿਲੋਮੀਟਰ, 7-8 ਕਿਲੋਮੀਟਰ ਇਸ ਵੇਲੇ ਐਵਰੇਜ ਹੈਗੀ ਹੈ ਡੇਲੀ।
ਡੇਲੀ?
ਹਾਂਜੀ, ਹਾਂਜੀ।
ਰੋਜ਼?
ਹਾਂਜੀ, ਰੋਜ਼ ਜੀ। ਹੁਣ ਆਹ ਪਿਛਲੇ ਸੰਡੇ ਅਸੀਂ ਬਾਹਰ ਚਲੇ ਗਏ ਯੂਨੀਵਰਸਿਟੀ, ਉੱਥੇ 12 ਕਿਲੋਮੀਟਰ ਅਸੀਂ ਰਨਿੰਗ ਕਰਕੇ ਆਏ ਹਾਂ। ਸਵੇਰੇ ਗਏ ਹਾਂ, ਘੰਟਾ 1.5 ਘੰਟਾ ਸਾਨੂੰ ਲੱਗਾ, ਬੱਚੇ ਨਾਲ ਸਨ ਸਾਡੇ।
12 ਕਿਲੋਮੀਟਰ?
ਹਾਂ, 12 ਕਿਲੋਮੀਟਰ।
ਬ੍ਰੇਕ ਨਹੀਂ ਲਾਈ?
ਨਾ, ਬ੍ਰੇਕ ਨਹੀਂ ਲਾਈ।
ਗੋਡੇ ਦਿਖਾਉਂਦੇ ਆ। ਸਵਾਲ ਨਹੀਂ ਰਹੇ, ਇਸ ਕਰਕੇ ਨਹੀਂ ਰਹੇ ਕਿ ਤਾਂ ਭਾਜੀ ਫਿਰ ਮਤਲਬ ਕੋਈ ਸਪੈਸ਼ਲ ਕੋਈ ਚੀਜ਼, ਕੋਈ ਇੱਦਾਂ ਦੀ ਕੋਈ, ਮੈਂ ਕਿਹਾ ਕੋਈ ਚੀਜ਼ ਤੇ ਨਹੀਂ ਖਾਂਦੇ ਜਿਹਦੇ ਨਾਲ ਕਿ ਵਾਕਈ ਯਾਰ ਉਹ ਵੱਖਰੇ ਜਿਹੇ ਫਲਾਈਂਗ ਸਿੱਖ ਬਣ ਗਏ ਆਪਾਂ?
<laughs> ਨਹੀਂ, ਬਸ ਉਹੀ ਜੀ, ਜੋ ਥੋੜ੍ਹਾ ਬਹੁਤਾ ਡਰਾਈ ਫਰੂਟ ਹੀ ਲਈਦਾ ਭਿਉਂ ਕੇ, ਸਵੇਰੇ ਲਈਦਾ ਅੰਜੀਰ ਵਗੈਰਾ।
Milkha Singh ਤੋਂ ਪ੍ਰਭਾਵਿਤ ਹੋ ਤੁਸੀਂ?
ਹਾਂ, ਬਿਲਕੁਲ ਜੀ, Milkha Singh ਦੀ ਤੇ ਵੇਖਿਆ, ਉਹਨਾਂ ਦੀਆਂ ਸੁਣੀਆਂ ਸਟੋਰੀਆਂ ਸਾਰੀਆਂ, ਉਹ ਤੇ ਕਿਆ ਬਾਤ ਸੀ। ਉਹ ਤਾਂ ਕਹਿੰਦੇ ਮੈਂ ਤੇ ਕਦੀ ਮੈਡੀਸਨ ਵੀ ਨਹੀਂ ਸੀ ਲਈ, ਉਹਨਾਂ ਦੀ ਵੀ ਅਸੀਂ ਸੁਣੀ ਹੈ ਸਟੋਰੀ ਸਾਰੀ। ਉਹ ਕਹਿੰਦੇ ਮੈਨੂੰ ਜਦੋਂ ਕਿਤੇ ਥਕਾਵਟ ਮਹਿਸੂਸ ਹੁੰਦੀ ਜਾਂ ਕੋਈ ਮੈਨੂੰ ਕੋਈ ਪ੍ਰੋਬਲਮ ਹੁੰਦੀ ਸੀ, ਚੱਲ ਮੈਂ 10-20 ਮਿੰਟ, ਅੱਧਾ ਘੰਟਾ ਗਰਾਊਂਡ ਲਾ ਆਉਣਾ, ਮੈਂ ਸੈੱਟ ਹੋ ਜਾਂਦਾ ਸਾਂ।
ਅੱਛਾ, ਤੇ ਤੁਹਾਡਾ ਵੀ ਉਹੀ
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਸੈੱਟ ਹੈ। ਹੁਣ ਵੇਖੋ ਜੀ, ਮੈਂ ਆਪਣਾ ਫੋਰਨ ਟੂਰ ਵੀ ਹੁਣ ਲਾਉਣ ਜਾ ਰਿਹਾ ਵਾਂ। ਅੱਛਾ। ਸ਼ਾਇਦ ਇਸੇ ਸਾਲ ਵਿੱਚ ਹੀ। ਹਾਂਜੀ। ਮੈਂ ਲਾਵਾਂ ਆਸਟ੍ਰੇਲੀਆ, ਕੈਨੇਡਾ, USA ਮੈਂ ਜਾਣਾ, ਮੇਰੀ ਤਿਆਰੀ ਹੈ ਪੂਰੀ।
ਰਨਿੰਗ ਕਰਨੀ ਹੈ?
ਹਾਂ, ਬਿਲਕੁਲ ਰਨਿੰਗ ਕਰਨੀ ਹੈ।
ਉੱਥੇ ਕੋਈ ਕੰਪੀਟੀਸ਼ਨ ਹੈ?
ਹਾਂਜੀ, ਹਾਂਜੀ, ਕੰਪੀਟੀਸ਼ਨ ਜਾਣਾ ਜੀ, ਐਸੇ ਸਾਲ ਹੀ ਜਾਣਾ ਹੈ। ਹਾਂਜੀ।
ਐਸੇ ਸਾਲ ਹੀ ਜਾਣਾ। ਤਾਂ ਦੌੜ ਜਾਰੀ ਰਹੇਗੀ?
ਹਾਂ, ਬਿਲਕੁਲ ਜਾਰੀ ਜੀ, ਬਿਲਕੁਲ ਜਾਰੀ।
ਵੈਸੇ ਕਹਿੰਦੇ ਤੇ ਅੱਜ ਕੱਲ੍ਹ ਸਮਾਜਿਕ ਦੌੜ ਬੜੀ ਹੁੰਦੀ ਹੈ, ਪਰ ਤੁਸੀਂ ਅਸਲੀ ਦੌੜ ਦੇ ਵਿੱਚ ਚੈਂਪੀਅਨ ਹੋ।
ਹਾਂ, ਨਹੀਂ, ਬਿਲਕੁਲ ਮਹਾਰਾਜ ਦੀ ਕਿਰਪਾ ਨਾਲ ਲਗਾਈ ਜਾ ਰਹੇ ਹਾਂ ਜੀ, ਜਿੰਨੀ ਦੇਰ ਪਰਮਾਤਮਾ ਲਗਾਏਗਾ ਲਗਾਈ ਜਾਵਾਂਗੇ, ਕੋਈ ਨਹੀਂ।
ਦੌੜੀ ਜਾਣਾ।
ਹਾਂ, ਬਿਲਕੁਲ।
ਇੱਦਾਂ ਹੀ ਸਫ਼ਰ
ਦੇਖੋ ਜੀ, ਜ਼ਿੰਦਗੀ ਹੈ, ਜ਼ਿੰਦਗੀ ਇਸੇ ਤਰ੍ਹਾਂ ਚੱਲੀ ਜਾਣੀ ਹੈ, ਆਪਾਂ ਤੇ ਬੈਠ ਹੀ ਨਹੀਂ ਸਕਦੇ ਅਸਲ।
ਨੌਜਵਾਨਾਂ ਨੂੰ ਕੀ ਕਹਿੰਦੇ ਜਿਹੜੇ ਅੱਜ ਕੱਲ੍ਹ ਇੰਸਟਾ, ਸੋਸ਼ਲ ਮੀਡੀਆ ਤੇ ਵੜੇ ਰਹਿੰਦੇ ਆ?
ਬਸ ਇਹ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਕਿ ਬਈ ਖੇਡਾਂ ਨਾਲ ਜੁੜੋ, ਖੇਡਣ ਦੇ ਨਾਲ ਤੁਹਾਡੀ ਜ਼ਿੰਦਗੀ ਬਣਨੀ ਹੈ, ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਬਚੇ ਰਹੋਗੇ। ਖੇਡਾਂ ਨਾਲ ਜਿਹੜਾ ਬੱਚਾ ਜੁੜ ਜਾਂਦਾ, ਉਹ ਨਸ਼ਿਆਂ ਤੋਂ ਬਚਿਆ ਰਹਿੰਦਾ ਹੈ।
ਇਹ 'ਚ ਕੋਈ ਪੈਸਾ ਵੀ ਨਹੀਂ ਲੱਗਦਾ?
ਹਾਂ, ਇਹਦੇ ਪੈਸਾ ਵੀ ਨਹੀਂ ਲੱਗਦਾ, ਬੰਦਾ ਫ੍ਰੀ ਆਫ ਕੋਸਟ ਹੈ ਸਭ ਕੁਛ ਹੀ।
ਕੋਈ ਗੱਲ।
ਹਾਂ, ਹੋਰ ਵੀ ਮਤਲਬ ਸਗੋਂ।
ਅੱਛਾ, ਜਿਹੜੇ ਪੁਰਾਣੇ, ਇੱਕ ਹੋਰ ਸਵਾਲ, ਜਿਹੜੇ ਯਾਰ ਦੋਸਤ ਨੇ ਤੁਹਾਡੇ, ਹਾਂਜੀ। ਉਹ ਕੀ ਸੋਚਦੇ ਤੁਹਾਡੇ ਬਾਰੇ? ਕਿਉਂਕਿ ਨੈਚੁਰਲੀ ਉਹ ਏਦਾਂ ਦੇ ਨਹੀਂ ਹੋਣਗੇ, ਕਿਉਂਕਿ ਤੁਸੀਂ ਵਪਾਰੀ ਕਿੱਤੇ ਤੋਂ ਆ, ਇਸ ਕਰਕੇ ਤੁਹਾਨੂੰ ਸਵਾਲ ਪੁੱਛ ਰਹੇ ਹਾਂ।
ਬਸ ਉਹ ਵੀ ਵੇਖਦੇ ਨੇ ਸਾਨੂੰ, ਵੇਖ ਕੇ ਕਹਿੰਦੇ, "ਯਾਰ, ਤੁਸੀਂ ਖਾਂਦੇ ਕੀ ਹੋ, ਕੀ ਗੱਲਬਾਤ ਹੈ?" ਅਸੀਂ ਕਹਿੰਦੇ, "ਤੁਸੀਂ ਸਵੇਰੇ ਸਾਡੇ ਕੋਲ ਆਓ ਯਾਰ ਗਰਾਊਂਡ, ਤੁਹਾਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ।"
ਉਹ ਕਹਿੰਦੇ ਖਾਂਦੇ ਨਹੀਂ ਆ।
ਹਾਂ, ਬਸ ਉਹ ਬੜੇ ਮਿਲਦੇ ਆ ਸਾਡੇ ਬਚਪਨ ਦੇ ਯਾਰ ਦੋਸਤ, ਉਹ ਵੇਖ ਕੇ ਹੈਰਾਨ ਹੋ ਜਾਂਦੇ ਨੇ।
ਉਹ ਤੇ ਲਾਲੇ।
ਹਾਂ, ਲਾਲੇ, ਮੈਂ ਕਹਿੰਦਾ ਪੂਰੇ ਬਿਲਕੁਲ।
ਪੂਰੇ ਢਿੱਡ ਕੱਢੇ ਹੋਏ।
ਹਾਂ, ਬਿਲਕੁਲ ਢਿੱਡ ਕੱਢੇ ਨੇ, ਹਾਂਜੀ।
ਚਲੋ, ਬਹੁਤ ਵਧੀਆ ਜੀ ਸੁਰਜੀਤ ਸਿੰਘ ਜੀ, ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਆਉਣ। ਤਾਂ ਇਹਨਾਂ ਨਾਲ ਮੁਲਾਕਾਤ ਕੀਤੀ ਹੈ, 67 ਸਾਲ ਦੇ ਸ਼ਖਸ ਨੇ, ਤਾਂ ਫਲਾਈਂਗ ਸਿੱਖ ਇਹਨਾਂ ਨੂੰ ਕਹਾਂਗੇ, ਕਿਉਂਕਿ Milkha Singh ਤੋਂ ਪ੍ਰਭਾਵਿਤ ਹੋਏ ਨੇ। ਉਹਨਾਂ ਨੇ ਕਿਹਾ ਕਿ ਮੇਰੀ ਜ਼ਿੰਦਗੀ ਦਾ ਸੁਪਨਾ ਸੀ ਕਿ ਮੈਂ ਫਿੱਟ ਹੋਵਾਂ, ਔਰ 40 ਸਾਲ ਦੀ ਉਮਰ ਦੇ ਵਿੱਚ ਇੱਕ ਵਪਾਰੀ ਬੰਦਾ ਜਦੋਂ ਕੋਈ ਪ੍ਰੋਬਲਮ ਸਾਹਮਣੇ ਨਜ਼ਰ ਆਈ ਤਾਂ ਉਸ ਤੋਂ ਬਾਅਦ ਦੌੜਨਾ ਸ਼ੁਰੂ ਕੀਤਾ, ਤਾਂ ਰੋਜ਼ ਦਾ 10, 15, 20, 25, 30 ਕਿਲੋਮੀਟਰ ਤੱਕ ਦੌੜ ਲਗਾਉਂਦੇ ਨੇ। ਤਾਂ ਇੱਕ ਸਵਸਥ ਨੌਜਵਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਉਮੀਦ ਕਰਾਂਗੇ ਕਿ ਲੋਕ ਵੀ ਪ੍ਰਭਾਵਿਤ ਹੋਣ, ਤਾਂ ਕਿ ਇਸ ਤਰ੍ਹਾਂ ਦੀ ਖੇਡ ਕਰਨ, ਤਾਂ ਕਿ ਉਹ ਵੀ ਆਪਣੇ ਆਪ ਨੂੰ ਫਿੱਟ ਰੱਖ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।